ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪ ਦੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਹਰ ਤਰ੍ਹਾਂ ਦੇ ਜੋਬ ਦਾ ਅਪਡੇਟ ਆਪਾਂ ਲੈ ਕੇ ਤੁਹਾਡੇ ਕੋਲ ਹਾਜ਼ਰ ਹੁੰਦੇ ਹਾਂ। ਇਸ ਕਰਕੇ ਜਿਹੜੇ ਮੁੰਡੇ ਕੁੜੇ ਵੀ ਨਿਊ ਨੇ ਚੈਨਲ ਤੇ, ਤੇ ਪੰਜਾਬ ਦੇ ਤਰ੍ਹਾਂ ਤਰ੍ਹਾਂ ਦੇ ਜੋਬ ਦੇ ਅਪਡੇਟ ਜਾਣਨ ਲਈ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਵੀ ਜੋਬ ਦਾ ਅਪਡੇਟ ਆਵੇ, ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚਦਾ ਹੋ ਸਕੇ। ਅੱਜ ਦੀ ਭਰਤੀ ਕਿਹੜੀ ਜੀ? ਸੈਨਿਕ ਸਕੂਲ ਕਪੂਰਥਲਾ ਭਰਤੀ ਆਈ ਹੈ ਜੀ। ਕਿੱਥੇ ਭਰਤੀ ਹੈ ਜੀ? ਸੈਨਿਕ ਸਕੂਲ ਦੇ ਵਿੱਚ, ਠੀਕ ਹੈ ਜੀ। ਵੱਖ-ਵੱਖ ਪੋਸਟਾਂ ਲਈ ਨੋਟੀਫਿਕੇਸ਼ਨ ਜਾਰੀ ਹੋਏ ਨੇ, ਕਿ ਇੱਕ ਪੋਸਟ ਨਹੀਂ, ਪੋਸਟਾਂ ਕਾਫੀ ਤਰ੍ਹਾਂ ਦੀਆਂ ਨੇ ਤੇ ਤਨਖਾਹ ਜਿਹੜੀ ਕਿ ਦਿੱਤੀ ਜਾਊਗੀ 40,000 ਪਲੱਸ ਦਿੱਤੀ ਜਾਊਗੀ। ਵਧੀਆ ਮੌਕਾ ਹੈ ਪੰਜਾਬ ਵਿੱਚ ਆਉਣ ਵਾਲੀ ਪ੍ਰਾਈਵੇਟ ਤੇ ਗੌਰਮੈਂਟ ਨੌਕਰੀ ਲਈ। ਆਪਣੇ ਚੈਨਲ ਨੂੰ ਨਾਲ ਜੁੜੇ ਰਹੋ, ਠੀਕ ਹੈ ਜੀ। ਹੁਣ ਕਿਵੇਂ, ਕਿਹੜੀਆਂ ਪੋਸਟਾਂ ਹੈ, ਕਿੱਥੇ ਪੋਸਟਾਂ ਹੈ, ਕਿਵੇਂ ਅਪਲਾਈ ਕਰਨਾ ਹੈ, ਸਾਰਾ ਕੁਝ ਸਟੈਪ ਬਾय ਸਟੈਪ ਜੋ ਕਿ ਦੱਸਿਆ ਜਾਊਗਾ। ਪਲੀਜ਼ ਆਪਣੀ ਵੀਡੀਓ ਨੂੰ ਜੋ ਕਿ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਹੁਣ ਆਪਾਂ ਜਿਹੜੀਆਂ ਕਿ ਆਹ ਪੋਸਟਾਂ ਨੇ, ਇਹ ਪੋਸਟਾਂ ਸੈਨਿਕ ਪੋਸਟਾਂ ਭਰਨ ਵਾਸਤੇ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜੋ ਕਿ ਜ਼ਰੂਰਤ ਹੋਊਗੀ। ਇਹ ਐਪਲੀਕੇਸ਼ਨ ਫਾਰਮ ਤੁਹਾਨੂੰ ਕਿੱਥੋਂ ਮਿਲੂਗਾ? ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ ਹੋਊਗਾ, ਤੁਸੀਂ ਉੱਥੇ ਜਾ ਕੇ ਇਹ ਫਾਰਮ ਡਾਊਨਲੋਡ ਕਰ ਸਕਦੇ ਹੋ, ਜਾਂ ਫਿਰ ਕਿਸੇ ਵੀ ਕੈਫੇ ਤੇ ਜਾ ਕੇ ਆਪਣੀ ਵੀਡੀਓ ਤੁਸੀਂ ਦਿਖਾ ਕੇ, ਠੀਕ ਹੈ ਜੀ, ਉੱਥੋਂ ਦਾ ਨੋਟੀਫਿਕੇਸ਼ਨ ਜੋ ਕਿ ਡਾਊਨਲੋਡ ਕਰਵਾ ਸਕਦੇ ਹੋ, ਠੀਕ ਹੈ ਨਾ ਜੀ। ਤੇ ਆਪਾਂ ਜੋ ਵੀ ਜੋਬ ਦਾ ਅਪਡੇਟ ਪਾਉਣੇ ਆ, ਉਹਦੇ ਹਰ ਇੱਕ ਨੋਟੀਫਿਕੇਸ਼ਨ ਈਜ਼ੀ ਟੂ ਤਰੀਕੇ ਨਾਲ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਹੁਣ ਫਾਰਮ ਕਿਵੇਂ ਭਰਨਾ? ਦੋ ਪਾਸਪੋਰਟ ਸਾਈਜ਼ ਫੋਟੋਆਂ ਇੱਥੇ ਲੱਗਣਗੀਆਂ, ਜਿਹੜੇ ਕਿ ਤੁਸੀਂ ਸੈਲਫ ਅਟੈਸਟਡ ਕਰਕੇ ਪਾਉਣੀਆਂ ਨੇ। ਇਹਨਾਂ ਕੋਲ ਕੈਟਾਗਰੀ SC BC ਉਹ ਲਿਖਣੀ ਪਊਗੀ, ਜਿਹੜੀ ਪੋਸਟ ਲਈ ਅਪਲਾਈ ਕਰਨਾ ਉਹ ਲਿਖਣਾ ਪਊਗਾ। ਭਰਨਾ ਕਿਹੜੇ ਆ? ਇੰਗਲਿਸ਼ 'ਚ ਭਰਨਾ, ਵੱਡੇ ਅੱਖਰਾਂ ਨਾਲ ਭਰਨਾ, ਇਹ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ, ਜਾਂ ਫਿਰ ਹਿੰਦੀ 'ਚ ਭਰਨਾ, ਪੰਜਾਬੀ ਦੇ ਵਿੱਚ ਇਹ ਨਹੀਂ ਵੈਲਿਡ ਮੰਨਦੇ, ਠੀਕ ਹੈ ਜੀ। ਐਪਲੀਕੇਸ਼ਨ ਦਾ ਨੇਮ ਭਰਨਾ, ਆਪਦਾ ਆਪਦਾ ਨੇਮ, ਵੱਡੇ ਅੱਖਰਾਂ 'ਚ ਫਾਦਰ ਦਾ ਨੇਮ, ਠੀਕ ਹੈ, ਨੈਸ਼ਨਲਿਟੀ, ਆਧਾਰ ਕਾਰਡ ਨੰਬਰ, ਸਾਰਾ ਪ੍ਰੋਪਰ ਐਡਰੈਸ ਭਰ ਕੇ, ਠੀਕ ਹੈ ਜੀ, ਇੱਥੇ ਆਪਦੇ ਸਿਗਨੇਚਰ ਵਗੈਰਾ ਕਰਕੇ, ਠੀਕ ਹੈ, ਨਾਲ ਕਿੱਥੇ ਭੇਜਣਾ ਸਾਨੂੰ ਸਾਰਾ ਕੁਝ ਦੱਸਿਆ ਜਾਊਗਾ, ਨਾਲ ਇਹਦੇ ਕੀ ਕੀ ਲਾਉਣਾ ਸਾਨੂੰ ਸਾਰਾ ਕੁਝ ਦੱਸਿਆ ਜਾਊਗਾ। ਲੈ ਕੇ ਚੱਲਦੇ ਰਹੇ ਨੋਟੀਫਿਕੇਸ਼ਨ ਤੇ। ਵੇਟ, ਜਿਹੜਾ ਤੁਹਾਨੂੰ ਫਾਰਮ ਪ੍ਰੋਵਾਈਡ ਕਰਵਾਇਆ ਗਿਆ, ਉਹ ਫਾਰਮ ਭਰਨ ਤੋਂ ਬਾਅਦ ਨਾਲ ਉਹਦੇ ਆਧਾਰ ਕਾਰਡ, ਪੈਨ ਕਾਰਡ ਤੇ ਆਪਦੇ ਕੁਆਲੀਫਿਕੇਸ਼ਨ ਤੇ ਐਕਸਪੀਰੀਅੰਸ ਨਾਲ ਲਾ ਕੇ, ਤੇ ਨਾਲ ਲੱਗੂਗਾ ਜਿਹੜੇ ਕਿ ਜਨਰਲ ਕਾਸਟ ਨੂੰ ਬਿਲੋਂਗ ਕਰਦੇ 500 ਰੁਪਏ ਡਰਾਫਟ, ਐਸਸੀ ਕਾਸਟ ਨੂੰ ਬਿਲੋਂਗ ਐਸਟੀ ਨੂੰ ਕਰਦੇ ਨੇ, ਉਹਨਾਂ ਦਾ ਲੱਗੂਗਾ ਜੀ ਆਪਣਾ 250 ਰੁਪਏ ਡਰਾਫਟ। ਇਹ ਡਰਾਫਟ ਕਿਹੜੇ ਨਾਲ ਨੰਬਰ ਹੈ? ਆ ਇਹਨਾਂ ਦਾ IFSC number ਹੈ ਤੇ ਇਹਨਾਂ ਦਾ ਅਕਾਊਂਟ ਨੰਬਰ ਹੈ। ਇਹ ਜਿਹੜਾ ਕਿ ਤੁਹਾਨੂੰ ਨੋਟੀਫਿਕੇਸ਼ਨ ਹੈ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊਗਾ, ਇਹ ਤੁਹਾਨੂੰ ਉੱਥੋਂ ਈਜ਼ੀ ਤਰੀਕੇ ਨਾਲ ਪ੍ਰੋਵਾਈਡ ਹੋ ਜਾਊਗਾ, ਠੀਕ ਹੈ ਜੀ। ਇਹ ਕਰਨ ਤੋਂ ਬਾਅਦ ਨਾਲ ਅਟੈਚ ਕਰਕੇ ਤੁਸੀਂ ਭੇਜਣਾ ਹੈਗਾ, ਜਿਹੜਾ ਭੇਜਣਾ ਹੈਗਾ ਇੱਥੇ ਭੇਜਣਾ ਪ੍ਰਿੰਸੀਪਲ ਸੈਨਿਕ ਸਕੂਲ ਕਪੂਰਥਲਾ, ਆ ਇਹਨਾਂ ਦਾ ਨੰਬਰ ਹੈ, ਆਪਦਾ ਪਿੰਨ ਕੋਡ ਨੰਬਰ, ਠੀਕ ਹੈ ਜੀ, 147601। ਲਾਸਟ ਡੇਟ ਜਿਹੜੀ ਕਿ ਹੈਗੀ ਹੈ 5 ਨਵੰਬਰ 2025 ਤੋਂ ਪਹਿਲਾਂ ਪਹਿਲਾਂ ਭੇਜਣਾ ਹੈਗਾ, ਤੇ ਜਿਹੜੀ ਕਿ ਉਹਨੇ ਕਿਹਾ ਕਿ ਮੇਲ ਹੈ ਜੋ ਕਿ ਐਕਸੈਪਟੇਬਲ ਨਹੀਂ ਮੰਨੀ ਜਾਊਗੀ। ਹੁਣ ਦਿਖਾਉਣੇ ਆ ਇਹਨਾਂ ਨੋਟੀਫਿਕੇਸ਼ਨ ਕਿ ਜਿਹੜਾ ਕਿ ਨੋਟੀਫਿਕੇਸ਼ਨ ਸੈਨਿਕ ਸਕੂਲ ਕਪੂਰਥਲਾ ਦੁਆਰਾ ਲਾਗੂ ਕੀਤਾ ਗਿਆ ਹੈਗਾ। ਜਿਹੜੀ ਕਿ ਪੋਸਟ ਹੈ, ਪਹਿਲੀ ਹੈਗੀ PEM PTI ਮੈਟਨ ਦੀ ਪੋਸਟ ਹੈ ਜਿਹੜੀ ਕਿ ਇੱਕ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਨੈਕਸਟ ਹੈਗੀ ਹੈ ਜੀ ਬੈਂਡ ਮਾਸਟਰ ਦੀ ਪੋਸਟ ਹੈ ਤੇ ਉਸ ਤੋਂ ਬਾਅਦ ਹੈਗੀ ਕਲੈਰੀਕਲ ਦੀ ਪੋਸਟ ਹੈ, ਠੀਕ ਹੈ ਜੀ, ਜਿਹੜੀ ਕਿ ਇੱਕ ਸਾਲ ਵਾਸਤੇ ਇਹਨਾਂ ਨੇ ਮੈਂਸ਼ਨ ਕੀਤੀ ਹੈ। ਪਰ ਜਦੋਂ ਇੱਕ ਵਾਰੀ ਜੁਆਇਨ ਕਰਵਾ ਲੈਂਦੇ ਆ, ਫਿਰ ਇਹ ਕਿਸੇ ਵੀ ਬੰਦੇ ਨੂੰ ਇੱਥੋਂ ਜੋ ਕਿ ਨਹੀਂ ਕੱਢਦੇ। ਇਸ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਤੇ ਇਹਨਾਂ ਨੇ ਬੋਲਿਆ ਕਿ ਪੋਸਟ ਦਾ ਰਿਵੀਜ਼ਨ ਦਾ ਫੀਮੇਲ ਕੈਂਡੀਡੇਟ ਵੀ ਪੋਸਟਾਂ ਜੋ ਕਿ ਭਰ ਸਕਦੇ ਨੇ। ਲਾਸਟ ਡੇਟ ਤਿੰਨਾਂ ਦੀ ਹੈਗੀ ਜੋ ਕਿ 5/5 ਤਰੀਕ ਹੈ। ਪੇ ਸਕੇਲ ਪੀਐਮ ਵਾਸਤੇ 40,000 ਰੁਪਿਆ, ਠੀਕ ਹੈ, ਮਾਸਟਰ ਬੈਂਡ ਵਾਸਤੇ ਵੀ 40,000 ਤੇ ਕਲੈਰੀਕਲ ਵਾਸਤੇ ਜਿਹੜਾ ਤੇ ਕੋਈ 30,845 ਰੁਪਏ ਦਿੱਤਾ ਜਾਊਗਾ। ਗੱਲ ਕਰਦੇ ਆ ਕੁਆਲੀਫਿਕੇਸ਼ਨ ਦੀ। ਪੀਟੀਆਈ ਵਾਸਤੇ ਜਿਹੜੀ ਕਿ ਬੈਚਲਰ ਫਿਜ਼ੀਕਲ, ਬੰਦੇ ਕੋਲ ਫਿਜ਼ੀਕਲ ਦੇ ਵਿੱਚ ਹੋਵੇ ਜਾਂ ਬੀਪੀਐਡ ਹੋਵੇ ਦਾ ਕੋਰਸ ਜਾਂ 1 ਈਅਰ ਦਾ ਕੋਈ ਵੀ ਡਿਪਲੋਮਾ ਹੋਵੇ, ਜਿਹਦੇ ਵਿੱਚ ਇਹਨਾਂ ਕਿਹਾ ਕਿ ਬੀਪੀਐਡ ਦਾ ਜਾਂ ਬੀਐਸਸੀ ਫਿਜ਼ੀਕਲ ਐਜੂਕੇਸ਼ਨ ਦਾ ਡਿਪਲੋਮਾ ਹੋਣਾ ਜ਼ਰੂਰੀ ਹੈ। ਇਹਨੇ ਬੋਲਿਆ ਐਕਸਪੀਰੀਅੰਸ ਆਫ ਦਾ ਕਿਸੇ ਪਬਲਿਕ ਸਕੂਲ ਦਾ ਐਕਸਪੀਰੀਅੰਸ ਹੋਵੇ ਜਾਂ ਕਿਸੇ ਹੋਰ ਦਾ, ਜਾਂ ਸਪੋਰਟਸ ਕੋਟੇ ਵਿੱਚ ਜਾਂ ਇੰਗਲਿਸ਼ ਕਮਿਊਨੀਕੇਸ਼ਨ ਸਕਿੱਲ ਦੇ ਵਿੱਚ ਐਕਸਪੀਰੀਅੰਸ ਬੰਦੇ ਕੋਲੇ ਹੋਣਾ। ਤੇ ਨੈਕਸਟ ਬੈਂਡ ਮਾਸਟਰ ਵਾਸਤੇ ਵੀ ਸੇਮ ਇਹਨੇ ਬੋਲਿਆ ਹੈਗਾ, ਬੈਂਡ ਮਾਸਟਰ ਦੇ ਡਰਮ ਮੇਜਰ ਦੇ ਜਿਹੜੀ ਇਕਵਿਪਮੈਂਟ ਦਾ ਇਹਦਾ ਡਿਪਲੋਮਾ ਹੁੰਦਾ ਹੈਗਾ ਜਾਂ ਟ੍ਰੇਨਿੰਗ ਹੁੰਦੀ ਹੈ, ਉਹ ਹੋਣੀ ਜ਼ਰੂਰੀ ਹੈ। ਤੇ candidate have the higher qualification teaching, ਇਹਦੇ ਨਾਲ ਇਹਨੂੰ ਐਕਸਪੀਰੀਅੰਸ ਹੋਣਾ ਵੀ ਜੋ ਕਿ ਟੀਚਿੰਗ ਦਾ ਪ੍ਰੋਪਰ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਐਲਡੀਸੀ ਦੇ ਵਿੱਚ ਇਹਨੇ ਬੋਲਿਆ 10ਵੀਂ ਹੋਵੇ, ਟਾਈਪਿੰਗ ਦੀ ਸਪੀਡ 40 ਅੱਖਰ ਦੀ ਹੋਣੀ ਚਾਹੀਦੀ ਹੈ ਤੇ ਸ਼ੋਰਟ ਹੈਂਡ ਰਾਈਟਿੰਗ, ਜਿਹੜੀ ਸ਼ੋਰਟ ਹੈਂਡ ਹੁੰਦੀ ਹੈ, ਉਹਦੀ ਵੀ ਨੌਲੇਜ ਹੋਣੀ ਜ਼ਰੂਰੀ ਹੈ, ਕਿਉਂਕਿ ਸ਼ੋਰਟ ਹੈਂਡ ਇੱਕ ਅਲੱਗ ਤੋਂ ਕਲਾਸ ਹੁੰਦੀ ਹੈ, ਉਹਦੀ ਨੌਲੇਜ ਹੋਣੀ ਜ਼ਰੂਰੀ ਹੈ। ਨੇ ਸਰਟੀਫਿਕੇਟ ਵਗੈਰਾ ਜੋ ਕਿ ਇਹਨਾਂ ਇਸ ਵਿੱਚ ਨਹੀਂ ਮੰਗਦੇ, ਇੰਗਲਿਸ਼ ਦੀ ਨੌਲੇਜ ਵੀ ਹੋਣੀ ਜ਼ਰੂਰੀ ਹੈ। ਇਹਨਾਂ ਬੋਲਿਆ ਅਬਿਲਿਟੀ ਆਫ the English ਦੀ ਤੁਹਾਨੂੰ ਵਧੀਆ ਇਹਦੇ ਵਿੱਚ ਨੌਲੇਜ ਹੋਣੀ ਜ਼ਰੂਰੀ ਹੈ ਪਹਿਲੀ ਗੱਲ, ਤੇ ਤੁਹਾਡੇ ਕੋਲ ਐਕਸਪੀਰੀਅੰਸ ਘੱਟੋ ਘੱਟ ਜਿੰਨਾ ਵੀ ਹੋਊਗਾ, ਉਹਨੂੰ ਉਵੇਂ ਹੀ ਪਹਿਲ ਦਿੱਤੀ ਜਾਊਗੀ। ਇਹ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ। ਏਜ ਲਿਮਿਟ ਮੰਗਿਆ ਪਹਿਲਾਂ ਇਹਨੇ ਬੋਲਿਆ ਪੀਟੀਐਮ ਵਾਸਤੇ 21 ਤੋਂ ਲੈ ਕੇ 35 ਸਾਲ, ਐਸਸੀ 40 ਸਾਲ ਤੱਕ ਭਰ ਸਕਦੇ ਨੇ ਤੇ ਓਬੀਸੀ ਜਿਹੜੇ ਹੈਗੇ 3 ਸਾਲ ਇਹਦੇ ਵਿੱਚ ਐਡ ਕਰ ਲੈਣ, ਠੀਕ ਹੈ ਜੀ। ਉਸ ਤੋਂ ਬੈਂਡ ਮਾਸਟਰ ਵਾਸਤੇ 50 ਸਾਲ ਤੱਕ ਕਿਹਾ ਗਿਆ ਤੇ ਨਾਲ ਹੀ ਇਹੀ ਸੇਮ ਜਿਹੜੀ ਪੋਜੀਸ਼ਨ ਹੈ ਕਲੈਰੀਕਲ ਵਾਸਤੇ ਇਹਨਾਂ ਦੁਆਰਾ ਰੱਖੀ ਗਈ ਹੈ, ਠੀਕ ਹੈ। ਤੇ ਜਿਹੜੇ ਐਸਸੀ ਨੇ 5 ਸਾਲ ਤੇ ਓਬੀਸੀ 3 ਸਾਲ ਦੇ ਵਿੱਚ ਐਡ ਕਰ ਸਕਦੇ ਨੇ। ਬਾਕੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੂਗਾ, ਉਹ ਡਾਊਨਲੋਡ ਕਰਕੇ ਪ੍ਰੋਪਰ ਪੜ੍ਹ ਕੇ ਹੀ ਫਾਰਮ ਨੂੰ ਭਰਨਾ, ਐਵੇਂ ਫਾਰਮ ਨੂੰ ਆਪਾਂ ਜੋ ਕਿ ਨਹੀਂ ਭਰਨਾ, ਠੀਕ ਹੈ ਜੀ। ਇਹਨਾਂ ਬੋਲਿਆ ਕਿ ਅਦਰ ਕੰਡੀਸ਼ਨ ਜਿਵੇਂ ਤੁਹਾਨੂੰ ਦੱਸਿਆ ਗਿਆ ਹੈਗਾ, ਸੈਨਿਕ ਸਕੂਲ ਇੰਪਲਾਈ ਜਿਹੜੇ ਹੈਗੇ ਨੇ, ਉਹਨਾਂ ਨੂੰ ਟਾਈਮ ਸਿਰ ਰਹਿੰਦੇ ਜੋ ਕਿ ਇਹਨਾਂ ਦੁਆਰਾ ਪ੍ਰਮੋਸ਼ਨ ਦਿੱਤੀ ਜਾਊਗੀ। ਫਾਰਮ ਕਿੱਥੇ ਭਰਨਾ, ਉਹ ਤੁਹਾਨੂੰ ਦੱਸ ਹੀ ਦਿੱਤਾ ਗਿਆ। ਇਹਨਾਂ ਬੋਲਿਆ ਜਿਹੜੇ ਵੀ ਕੈਂਡੀਡੇਟ ਹੋਣਗੇ, ਫਾਰਮ ਭਰਨਗੇ, ਉਸ ਤੋਂ ਸ਼ੋਰਟ ਲਿਸਟਡ ਕੈਂਡੀਡੇਟ ਕੀਤੇ ਜਾਣਗੇ, ਉਹਨਾਂ ਨੂੰ ਹੀ ਇਹਨੂੰ ਨੈਕਸਟ ਟਾਈਮ ਬੁਲਾਇਆ ਜਾਊਗਾ। ਫਿਜ਼ੀਕਲ ਵਗੈਰਾ ਹੋਣਾ, ਕੁਝ ਵੀ ਹੋਣਾ, ਉਹਦੇ ਵਿੱਚ ਦੱਸਿਆ ਜਾਊਗਾ। ਤੁਹਾਡੀ ਈਮੇਲ ਆਈਡੀ ਤੇ ਮੋਬਾਈਲ ਨੰਬਰ ਤੇ ਤੁਹਾਨੂੰ ਜੋ ਕਿ ਇਹਨਾਂ ਦੁਆਰਾ ਨੋਟਿਸ ਮਿਲ ਜਾਊਗਾ। ਕੋਈ ਤੁਹਾਨੂੰ ਇੰਟਰਵਿਊ ਦੌਰਾਨ ਟੀਏ ਡੀਏ ਜੋ ਕਿ ਨਹੀਂ ਦਿੱਤਾ ਜਾਊਗਾ, ਠੀਕ ਹੈ ਜੀ। ਹੁਣ ਨੈਕਸਟ, ਜੇ ਕਿਸੇ ਨੇ ਵੀ ਤਿਆਰੀ ਕਰਨੀ ਹੋਵੇ, ਤਿਆਰੀ ਕਾਹਦੀ ਕਰਨੀ ਹੋਵੇ ਜੀ? ਟੀਚਰ ਦੀ, ਠੀਕ ਹੈ। ਆਪਾਂ ਟੀਚਰ ਦੀ ਤਿਆਰੀ ਕਰਾਉਣਾ Punjabi Master Cadre ਦੀ। ਵੀਡੀਓ ਡਿਸਕ੍ਰਿਪਸ਼ਨ ਵਿੱਚ ਲਿੰਕ ਪਿਆ ਹੈਗਾ। ਆਪਣੀ ਕਲਾਸਾਂ ਬਹੁਤ ਹੀ ਜ਼ਿਆਦਾ ਈਜ਼ੀ ਤੇ ਹਾਈ ਲੈਵਲ ਦੀਆਂ ਨੇ, ਜੇ ਕਿਸੇ ਨੇ ਦੇਖਣੀਆਂ ਹੋਣ, ਠੀਕ ਹੈ, ਆਪਣੇ ਚੈਨਲ ਤੇ ਜਾ ਕੇ ਪਲੇਲਿਸਟ ਬਣੀ ਹੈ, ਵੀਡੀਓ ਡਿਸਕ੍ਰਿਪਸ਼ਨ ਲਿੰਕ ਵੀ ਪਿਆ ਹੈਗਾ, ਤੁਸੀਂ ਉਸ ਤੇ ਜਾ ਕੇ ਵੀ ਕਲਾਸਾਂ ਦੇਖ ਸਕਦੇ ਹੋ। ਹੁਣ ਜੇ ਕਿਸੇ ਨੂੰ ਨਹੀਂ ਸਮਝ ਆਉਂਦਾ ਕੁਝ ਵੀ, ਆਪਣਾ ਮੋਬਾਈਲ ਨੰਬਰ 86994 92431, ਜੋ ਕਿ ਤੁਹਾਨੂੰ ਪ੍ਰੋਵਾਈਡ ਕਰਾਇਆ ਜਾ ਰਿਹਾ ਹੈਗਾ, ਠੀਕ ਹੈ। ਇਸ ਤੇ WhatsApp ਕਰਕੇ ਮੇਰੇ ਤੋਂ ਕੁਝ ਵੀ ਪੁੱਛ ਸਕਦੇ ਹੋ ਜਾਂ ਵੀਡੀਓ ਡਿਸਕ੍ਰਿਪਸ਼ਨ ਵਿੱਚ WhatsApp group ਦਾ ਲਿੰਕ ਹੈ, ਉਹ ਜੁਆਇਨ ਕਰਕੇ ਉਸ ਤੇ ਕੁਝ ਵੀ ਪੁੱਛ ਕਰ ਸਕਦੇ ਹੋ। ਗਰੁੱਪਾਂ ਨੂੰ ਜ਼ਰੂਰ ਜੁਆਇਨ ਕਰ ਲਓ, ਕਿਉਂਕਿ ਆਪਾਂ ਤਰ੍ਹਾਂ ਤਰ੍ਹਾਂ ਦੇ ਅਪਡੇਟ ਜੋ ਸਾਡੇ ਤੋਂ ਇਸ ਚੈਨਲ ਤੇ ਨਹੀਂ ਪਾਏ ਜਾਂਦੇ ਕਾਫੀ ਵਾਰ, ਤੇ ਗਰੁੱਪ ਦੇ ਵਿੱਚ ਜ਼ਰੂਰ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਤੇ ਸਾਡੇ ਤੋਂ ਤਾਂ ਅਪਡੇਟ ਤੁਹਾਨੂੰ ਵਧੀਆ ਲੱਗਦਾ। ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.